ਅਮਰਤ, ਅਮਰਤ, ਅਮਰਤ।
ਲੋਈਆਂ ਲੋਈਆਂ ਘੁੰਮ ਗਿਆ, ਲੋਈਆਂ ਘੁੰਮ ਗਿਆ, ਲੋਈਆਂ।
ਹੋ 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 ਹੋ।
ਇੱਥੇ ਰੱਖ, ਮੈਚ ਸਿਰੇ ਦਾ, ਮੈਚ ਸਿਰੇ ਦਾ।
ਪਹਿਲੀ ਕਬੱਡੀ ਕਹਿੰਦਾ ਵੀ
ਦੀਪ ਦਬਰਜੀ ਵਾਲਾ, ਤਿੰਨ ਰੇਡਾਂ ਸਾਡਾ ਛਿੰਦਾ ਚਰਵਾਲ ਮੁੰਡਾ ਛਾਪਾ ਦਲਜੀਤ ਚੀਮਾ ਰਿੰਕਾ ਬਾਈ ਕਹਿੰਦਾ ਵੀ ਤਿੰਨ ਰੇਡਾਂ ਇਹਦੀਆਂ 1100 ਦੀਆਂ। ਪਹਿਲੀ ਰੇਡ ਦੋ ਬੁਰਜੀਆਂ ਵਾਲਾ ਦੀਪ ਦਬਰਜੀ ਆ ਗਿਆ, ਕੱਟੀ ਦੀਪ ਦਬਰਜੀ ਆ ਗਿਆ।
ਉਧਰ ਮੈਨੂੰ ਲੱਗਦਾ ਬਾਈ ਗੁਲਾਬ ਸਿੱਧੂ ਵੀ ਆ ਗਿਆ।
ਓਏ ਕੌਣ ਆ ਗਿਆ?
ਗੁਲਾਬ,
ਗੁਲਾਬ ਆ ਗਿਆ, ਸਾਡਾ ਗੁਲਾਬ ਆ ਗਿਆ। ਇੱਕ ਪਏ ਆ ਕਲੱਬਾਂ ਤੋਂ ਕਦੇ ਚਾਹ ਤੇ ਬਣਾ ਲੈ। ਗੁਲਾਬ ਆ ਗਿਆ ਸਾਡਾ, ਗੁਲਾਬ ਸਿੱਧੂ ਆ ਗਿਆ।
ਵਾਹ।
5-500 ਦੇ ਨੋਟਾਂ ਦੀਆਂ
ਓਏ ਆ, ਓਏ ਆ, ਇਹਨੂੰ 1000 ਦਿਓ ਸੈਰੀ ਵਾਲਾ ਹਾਂ,
ਫੱਟੇ ਝੰਡੇ ਵਾਲੇ ਸੋਨੀ ਦਾ ਪਹਿਲਾ ਜੱਫਾ।
ਇਹਨੂੰ 1000 ਦਿਓ ਸੈਰੀ ਯੂਕੇ ਵਾਲੇ ਦਾ ਜਿਹੜਾ ਪਹਿਲਾ ਜੱਫਾ ਲਾਉਂਦਾ
ਲੈ ਵੀ ਰਿੰਕੇ ਬਾਈ, ਬੂਟਾ ਛਾਪਾ ਜੀ, ਦਲਜੀਤ ਕੈਨੇਡਾ ਜੀ, ਪਹਿਲਾ ਜੱਫਾ 1100 ਦਾ ਲੱਗ ਗਿਆ।
ਹੈਰੀ ਕੈਨੇਡਾ।
ਰੇਡ ਮੀਤਪੁਰੀਆ, ਉਹ ਨਿੱਕਰ ਨਿੱਕਰ ਫੜੀ ਗਈ। ਆਓ ਰੇਡ ਪਾ ਕੇ ਮੁੰਡਾ ਭੱਜ ਗਿਆ। ਕੱਦੀ ਰੇਡ ਪੈ ਗਈ ਘਾਂਗੇ ਵਾਲੇ ਰੀਟੇ ਦੀ।
ਆਓ ਨੀਤਾ ਕਬੱਡੀ ਪਾਉਣ ਲਈ ਵਾਧਾ ਹੋਇਆ ਹੈਰੀ ਕੈਨੇਡਾ ਨੇ ਬਹੁਤ। ਗੁਲਾਮ ਸਿੱਧੂ ਵੀ ਆ ਗਿਆ ਸਾਡਾ ਵੀਰ। ਅੱਗੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤਾਂ ਪਿਆ ਦੇ, ਅੱਗੇ ਪਏ ਆ ਕਲੱਬਾਂ ਤੋਂ। ਆਓ ਮੇਰੇ ਮਿੱਤਰੋ, ਇਧਰਲੇ ਪਾਸੇ ਦਬੁਰਜੀ ਵਾਲਾ ਜੀ।
ਉਹ ਕਬੱਡੀ ਵਾਲੇ ਨੇ ਦੂਜੀ ਮੋੜਤੀ, ਦੂਜੀ ਮੋੜਤੀ। ਸਿਆਣਾ ਰੇਡਰ ਹੈ, ਗਲਤੀਆਂ ਨਹੀਂ ਕਰਦਾ। ਸਿਆਣਾ ਰੇਡਰ, ਸਿਆਣਾ ਰੇਡਰ।
ਏ ਪਰ ਮੈਨੂੰ ਐ ਲੱਗਦਾ ਜੀ ਸਿਆਣੇ ਨੂੰ ਬਾਹਲੇ ਸਿਆਣੇ ਟੱਕਰੇ ਹੋਏ ਨਾ ਓਏ, ਬਾਹਲੇ ਸਿਆਣੇ ਟੱਕਰੇ ਹੋਏ ਆ। ਆਓ ਕਬੱਡੀ ਫੇਰ ਪੈ ਗਿਆ। ਧੰਨਵਾਦ ਮੇਰੇ ਮਿੱਤਰੋ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੇ ਮਾਈਂਡ ਨਾਲ ਖੇਡਦਾ। ਆਓ ਕਬੱਡੀ ਪੈ ਗਿਆ ਇੱਕ ਪਾਸੇ, ਵਧੀਆ ਗੇਮ, ਮੁੰਡੇ ਤਜਰਬੇ ਨਾਲ ਖੇਡਦੇ ਹੋਏ। ਆਓ ਬੀਕੇ ਵਰਗੇ ਔਰ ਔਲਖਾਂ ਵਾਲਾ ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ। ਆਓ ਟੱਕਰ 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 ਮੁਕਾਬਲਾ।
ਗੁਰਦਾਸਪੁਰੀਆ, ਗੁਰਦਾਸਪੁਰੀਆ, ਪਰ ਮੀਰਪੁਰੀਆ ਬਾਟਾ ਵਰਨਾ ਤੁਰਿਆ ਜਾਂਦਾ ਹੈ। ਉਹ ਸਗੇੜੇ ਵਾਲੇ ਆਉਂਦਾ ਸਵਾਲ ਲੱਕੀ, ਤਾਰਿਆਂ ਤੋਂ ਪਰੇ ਕੁਝ ਨਹੀਂ। ਹਰਪ੍ਰੀਤ USA ਵਾਲਿਆ, ਤਾਰਿਆਂ ਤੋਂ ਪਰੇ ਕੁਝ ਨਹੀਂ। ਬੱਬੂ ਬੈਲਜੀਅਮ ਹੈ ਸਾਡਾ ਛੋਟਾ ਸਣੀ ਕਰੋੜ ਵਾਲਾ ਤੇ ਵੱਡਾ ਸਣੀ ਰੰਦਰਿਆ ਬੈਲਜੀਅਮ ਤੋਂ ਆਇਆ ਹੈ।
ਹੋ ਆ ਗਿਆ, ਆ ਗਿਆ।
ਓਏ ਅੰਮਾ ਆ ਗਿਆ ਅੰਮਾ, ਓਏ ਸਗੇੜੇ ਵਾਲੇ ਕੌਣ ਆ ਗਿਆ? ਲੋਕੀ ਕਹਿੰਦੇ ਅਵਤਾਰ ਜਾਗਰ ਜਗਸੀਰ ਸਿੰਘ ਜੀ, ਬੇਅੰਤ ਗਿੱਲ ਪੁੱਜੇ, ਗੁਲਾਬ ਆਇਆ ਹੋਇਆ ਹੈ। ਓਏ ਲੱਕੀ ਬਿਠਾਲਾ ਗੁਲਾਬ ਨੂੰ, ਮੇਲਾ ਬਣਿਆ ਪਿਆ ਬੈਲਜੀਅਮ ਵਾਲਿਆ, ਕੋਟ ਵਾਲਿਆ ਸਣੀ ਬਿਠਾਲਾ ਗੁਲਾਬ ਨੂੰ।
ਹੋ ਉਧਰ
ਗੁਰਲਾਲ ਗੰਗਾ ਵਾਲੇ ਦੇ ਮਾਇਆ ਮੇਰੇ ਤੱਕ ਕੋਈ ਨਹੀਂ ਹੋ ਗਈ ਹੈ। ਮੇਰੀ ਗੁਲਾਬ ਕਿੰਨੇ ਪੈਸੇ ਆ?
ਭਾਈ ਮੈਂ
30,000 ਰੁਪਏ ਦਾ ਕਰਦਾ ਗੰਗਾ ਵਾਲੇ ਗੁਰਲਾਲ ਦੇ ਲਈ, 30,000 ਮੇਰੇ ਤੱਕ ਪੁੱਜਦਾ ਕਰਦਾ। ਰੇਡ ਪੈ ਗਈ ਟਿੱਕਾ ਛਾਤਰ, ਟਿੱਕਾ ਛਾਤਰ ਤੇ ਰਾਜੂ ਭਾਊ ਘੰਟੇ ਵਾਲਾ।
ਆਓ ਇਧਰਲੇ ਪਾਸੇ ਵੀ ਨੰਬਰ ਜੋੜਦਾ ਹੋਇਆ ਦਬੁਰਜੀ ਵਾਲਾ ਆ ਗਿਆ। ਆਓ ਮੁੰਡਾ ਅੰਮ੍ਰਿਤਸਰ ਕੋਲੋਂ ਆਇਆ। ਇੱਥੇ ਗੱਲਾਂ ਹੁੰਦੀਆਂ ਹੁੰਦੀਆਂ ਮੇਰੇ ਮਿੱਤਰੋ, ਕਹਿੰਦੇ ਹੁੰਦੇ ਅੰਮ੍ਰਿਤਸਰ ਦੇ ਪਾਪੜ ਵੇ ਵੇ ਖਾਂਦੀ ਨਾ ਕੂਕਰੇ ਤੇ ਆਕੜ ਵੇ ਵੈਸੇ ਦੀ ਨਾ। ਆਓ ਕਦੇ ਗੱਲਾਂ ਹੁੰਦੀਆਂ। ਇਧਰ ਕਬੱਡੀ ਪੈ ਗਈ, ਉਧਰ ਦੇਖੋ ਦਬੁਰਜੀ ਵਾਲਾ।
ਉਹ ਦਬਰਜੀ ਵਾਲਾ, ਦਬਰਜੀ ਵਾਲਾ, ਦਬਰਜੀ ਵਾਲਾ, ਦਬਰਜੀ ਵਾਲਾ।
ਇੱਥੇ ਰੱਖ। ਉਹ ਦੀਪ, ਇੱਕ ਵਾਰੀ ਹੋਰ।
ਆਓ ਸੀਸਪਾਲ ਜੀ, ਠੀਕ ਹੈ ਭਾਈ, ਪਤਾ ਕੀ ਹੈ, ਤੇਰਾ ਲੱਗਾ ਮੈਂ ਹੁਣ ਪਤਾ ਤਾਂ ਲੱਗਦਾ ਨਹੀਂ ਕੀ ਹੈ।
ਉਹ ਮੈਚ ਚੋਟੀ ਦਾ ਕੰਮ ਤੇ ਮੈਚ ਚੋਟੀ ਦਾ ਪਤਾ ਲੱਗਣਾ ਵੀ ਕੀ ਹੈ। ਗੁਰਦਾਸਪੁਰੀਆ ਬਾਤਾਂ ਦੂਰ ਦੀਆਂ, ਗੁਰਦਾਸਪੁਰੀਆ ਬਾਤਾਂ ਦੂਰ ਦੀਆਂ। ਹਾਏ ਓਏ ਮੇਰਾ ਰੱਬਾ, ਨੰਬਰ
ਹੋ
ਔਲਖਾਂ ਵਾਲਾ ਅੰਮ੍ਰਿਤ ਜੋੜ ਗਿਆ। ਓਏ ਮੇਲਾ ਕਿਵੇਂ ਲੱਗਦਾ?
ਉਹ ਨੰਬਰਾਂ ਕੰਨੀ ਨਿਗਾਹ ਮਾਰ ਲਓ, ਮੇਲਾ ਕਿਵੇਂ ਲੱਗਦਾ। ਅੰਬਾ ਆ ਗਿਆ
ਉਹ ਭਾਈ ਗਰਾਊਂਡ ਕਲੀਅਰ ਕਰ ਲਓ ਗੁਲਾਬ, ਦੇਖ ਲੈ ਮੈਚ ਸਿਰਾ ਲੱਗਾ ਪਿਆ ਹੈ, ਮੈਚ ਸਿਰਾ ਲੱਗਾ ਪਿਆ ਹੈ। ਬਹੁਤ ਵੱਡਾ ਧੰਨਵਾਦ ਹੈ।
ਭਾਈ। ਇੱਕ ਨਾ ਬੇਨਤੀ ਹੈ, ਇੱਕ ਤਾਂ ਮਾਈਕ ਚਲੀ ਜਾਂਦਾ, ਤੁਸੀਂ ਬੋਲਦੇ ਰਹੋ। ਸੀਸ ਬਾਲੀ ਵੱਲੋਂ 1100 ਰੁਪਇਆ। ਮੈਂ ਬੋਲਿਆ ਵੀ ਵੀਰ ਬਣ ਕੇ ਨਿਗਾਹ ਰੱਖਿਆ ਕਰੋ, ਲਿਖ ਕੇ ਦਿਆ ਕਰੋ ਯਾਰ, ਆਵਾਜ਼ ਵੀ ਆਈ ਜਾਂਦੀ ਆ।
ਹੈਲੋ ਹੈਲੋ, ਦੱਸ ਗਿਆ ਗੁਰਮੀਤ ਧਾਰੀਆ ਦੀਪੀ ਵੀਰ ਕਹਿੰਦੇ ਵੀ 1000 ਦੀਪ ਦਬੁਰਜੀ ਦੇ ਲਈ ਹੈ।
ਹੋ
ਬਹੁਤ ਵੱਡਾ ਧੰਨਵਾਦ ਹੈ।
ਦੂਜੀ
ਰੇਡ ਪੈ ਗਈ, ਰੇਡ ਪੈ ਗਈ। ਓਏ ਗੁਲਾਬ ਦੇ ਪਾਸੇ ਹੋ ਜਾਓ, ਗੁਲਾਬ ਦੇ ਪਾਸੇ ਹੋ ਜਾਓ। ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀ
ਏ ਹੋ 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 ਕਬੱਡੀ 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 ਕਬੱਡੀ।
ਲੱਕੀ ਦੇ 500, 5000।
ਓਏ ਅੱਜ ਤਾਂ ਫੱਗਰ ਝੰਡੇ ਵਾਲੇ ਓਏ ਟੋਟੇ ਕਰੀ ਜਾਂਦੇ ਆ।
ਵਾਹ ਓਏ ਲੱਕੀ, ਵੱਡੇ ਦਿਲ ਵਾਲਿਆ ਲੱਕੀ, ਤਾਰਿਆਂ ਤੋਂ ਪਰੇ ਕੋਈ ਨਹੀਂ, ਸਾਰੇ ਆ ਗਏ। ਹੁਣ ਗੁਲਾਬ ਆ ਗਿਆ, ਤਾਰਿਆਂ ਤੋਂ ਪਰੇ ਕੁਝ ਨਹੀਂ ਕਹਿੰਦੀ।
ਏ ਬੀਕਾ ਆਓ, ਨੰਬਰ ਆਪਣੀ ਟੀਮ ਲਈ ਜੋੜ ਰੱਖਿਆ ਭਾਈ। 1100 ਰੁਪਇਆ ਮੈਥੋਂ ਲੈ ਜਾਓ ਫੜ ਕੇ, ਫਿਰ ਕੋਈ ਹੋਰ ਨਾ ਲੈ ਜੇ। ਅੰਬਾ ਆ ਗਿਆ ਸੁਰ ਸਿੰਘ ਦਾ, ਦਬੁਰਜੀ ਦੀ ਟੀਮ ਤੇ, ਕਿਉਂਕਿ ਮੈਂ ਦੇਖਦਾ ਵੀ ਦੀਪ ਬਾਈ ਦਾ ਵੀ ਧੰਨਵਾਦ ਆ ਵੱਡਾ ਸਰਕਾਰ ਭਾਈ।
ਓਏ ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ।
ਸੁਰ ਸਿੰਘ ਵਾਲੇ ਅੰਬਾ ਆ ਗਿਆ।
ਓਏ ਅੰਬਾ ਆ ਗਿਆ, ਅੰਬਾ ਆ ਗਿਆ ਗੁਲਾਬ, ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਕਿਆ ਅੰਬਾ ਆਇਆ, ਅੰਬਾ ਕਿਆ ਅੰਬਾ ਆਇਆ।
ਇਹ ਕਹਿੰਦੇ ਵੀ ਮਨੋਜ ਸੀਗਾ ਸੁਖਮਨ ਆ ਗਿਆ ਕਬੱਡੀ ਪਾਉਣ ਦੇ ਲਈ ਵੀਰ ਕੋਈ ਆ ਮੇਰੇ ਮਿੱਤਰੋ। ਹਰਿਆਣਾ ਸਦਰ ਦੀ ਵੱਡੀ ਟੀਮ ਬਣੀ ਹੋਈ ਹੈ। ਬਹੁਤ ਧੰਨਵਾਦ, ਇੱਕ ਵੀਰ ਆ ਕੇ ਪੈਸੇ ਲੈ ਜਾਓ ਮੈਥੋਂ।
ਸੋਨੀ ਫੱਗਰ ਝੰਡੇ ਦੇ ਲਈ ਸਾਡਾ ਮੇਜਰ ਰਾਏ ਬੈਂਡ ਕਹਿੰਦਾ 1000 ਹੈ ਸੋਨੀ ਫੱਗਰ ਝੰਡੇ ਦੇ ਲਈ ਸੁਖਮਨ ਤੇ ਰਾਜੂ ਭਾਊ ਘਾਂਗੇ ਵਾਲਾ। ਆਓ ਸਭਰੇ
ਆਓ ਨੰਬਰ, ਉਹ ਨੰਬਰ ਦੇਖੋ ਕਾਲਾ, ਨੰਬਰ ਦੇਖੋ।
ਨੰਬਰ ਦੇਖ, ਨੰਬਰ ਦੇਖ, ਸਿਰਾ ਹੋਇਆ ਪਿਆ ਹੈ। ਅੱਜ ਗੁਲਾਬ ਫਰਵਾਹੀ ਵਾਲਾ ਆਇਆ ਹੈ ਤੇ ਗੁਲਾਬ ਕਹਿੰਦਾ 29 ਨੂੰ ਫਰਵਾਹੀ ਰੌਣਕ ਲਾ ਰਿਹਾ ਹੈ। ਗੁਲਾਬ ਕਹਿੰਦਾ 29 ਨੂੰ ਫਰਵਾਹੀ ਰੌਣਕ ਲਾ ਰਿਹਾ ਹੈ। ਸ਼ੱਕਰਪੁਰੀਏ ਸ਼ਾਦੀ ਦਾ ਯਾਰ ਆਇਆ ਹੈ, ਬੈਲਜੀਅਮ ਵਾਲੇ ਜੱਸੀ ਦਾ ਯਾਰ ਆਇਆ ਹੈ। ਰੇਡ ਪੈ ਗਈ, ਰੇਡ ਪੈ ਗਈ।
ਵਾਹ ਓਏ ਬੰਬਿਆ ਅੰਬਾ ਵਾਕਈ ਵੇਖਣ ਨੂੰ ਵਧੀਆ ਬੰਦਾ, ਇਨਸਾਨ ਵਧੀਆ, ਵਧੀਆ ਗੇਮ ਹੈ। ਇੱਕ ਵਾਰੀ ਤਾੜੀ ਮਾਰੋ ਵੀ ਅੰਬੇ ਦੇ ਨਾਂ ਤੇ ਜ਼ੋਰਦਾਰ। ਵੱਡਾ ਸਰਕਾਰ ਹੈ।
ਪੰਜ ਹਰਪ੍ਰੀਤ ਸਿੰਘ ਜੀ।
ਪਿਆਰ ਦੇ ਨਾਲ ਰਹਿਣਾ, ਸਾਰੇ ਦੇ ਪਿਆਰ ਦੇ ਨਾਲ ਰਹਿਣਾ। ਗੁਲਾਬ ਆਪਣੇ ਕੋਲ ਹੀ ਹੈ, ਗੁਲਾਬ ਲੱਕੀ ਕਹਿੰਦਾ ਆਪਣਾ, ਪਰ ਨੰਬਰ ਜਾਤੇ ਫੌਜੀ ਦੀ ਟੀਮ ਦਾ, ਨੰਬਰ ਸੁਖਪੁਰੇ ਵਾਲੇ ਪਿੱਕੀ ਦੀ ਟੀਮ ਦਾ, ਨੰਬਰ ਗੋਡੇ ਸਰਪੰਚ ਦੀ ਟੀਮ ਦਾ। ਆਵੇ ਜਾਤੇ ਫੌਜੀ ਛੰਨਾ ਵਾਲਾ ਟੀਮ ਕੀ ਬਣਾਈ ਹੈ, ਇੱਕ ਕੰਧ ਕਰਤੀ ਮੱਝ ਵਾਲਾ ਮੂਹਰੇ।
ਉਹ ਮੈਚ ਕਰਦਾ, ਮੈਚ ਕਰਦਾ, ਪੜਾਕੇ ਪੜਾਕੇ ਅੱਗ ਨਿਕਲਦੀ ਆ ਦਰਸ਼ਨ ਸਿੰਘ ਜੀ। ਕਾ ਸੋਨੀ ਬਾਈ, ਅੱਗ ਨਿਕਲਦੀ ਹੈ। ਦਬੁਰਜੀ ਵਾਲਾ ਆਓ ਦੀਪ ਆ ਚੋਟੀ ਦਾ ਰੇਡਰ ਹੈ ਤੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਆ ਆ ਗਿਆ ਕਾਲੇ ਸੁਖਮਨ, ਆਓ ਸੁਖਮਨ ਆ ਗਿਆ।
ਮੀਰਪੁਰੀਆ ਅੱਖਾਂ ਕੱਢਦਾ ਦੀਪ, ਦੀਪ ਅੱਖਾਂ ਕੱਢਦਾ ਵੀ ਘਾਂਗੇ ਵਾਲਿਆ, ਘਾਂਗੇ ਵਾਲਿਆ, ਵਾਧੂ ਬਹਿ ਜਾਓ, ਵਾਧੂ ਬਹਿ ਜਾਓ, ਵਾਧੂ ਬਹਿ ਜਾਓ, ਵਾਧੂ ਬਹਿ ਜਾਓ, ਵਾਧੂ ਬਹਿ ਜਾਓ। ਆਓ ਔਲਖਾਂ ਵਾਲਾ ਅੰਮ੍ਰਿਤ, ਛੰਨਾ ਵਾਲੇ ਭੂਰੀ ਦਾ ਯਾਰ। ਇੱਥੇ ਰੱਖ, ਮੇਲਾ ਬਣ ਗਿਆ, ਮੇਲਾ ਬਣ ਗਿਆ ਲੱਕੀ, ਮੇਲਾ ਬਣ ਗਿਆ ਬਾਈ, ਮੇਲਾ ਬਣ ਗਿਆ।
ਮੇਲਾ ਬਣ ਗਿਆ, ਓਏ
500 ਦਾ ਜੱਫਾ ਮੇਜਰ ਰਾਏ ਬੈਦ ਕਹਿੰਦਾ।
ਓਏ ਆ ਕੀ ਹੋ ਗਿਆ, ਓਏ ਆ ਕੀ ਹੋ ਗਿਆ ਸੰਘੇੜੇ ਵਾਲਿਓ? ਓ ਲਲਕਾਰਾ ਲਲਕੂਰਾ।
ਨੰਬਰ 9 ਤੇ 9.5 ਹੋ ਗਏ ਆ। ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਸਿਰੇ ਦੀ ਟੱਕਰ। ਆਓ ਰੇਡ ਅੰਬੇ ਦੀ, ਅੰਬੇ ਦੀ, ਅੰਬੇ ਦੀ।
ਏ ਆਏ ਹਾਏ, ਆਏ ਹਾਏ, ਆਏ ਹਾਏ, ਰਾਜੂ ਸਿਰਿਆ,
ਆਏ ਹਾਏ, ਆਏ ਹਾਏ, ਆਏ ਹੋਏ ਰੱਬਾ। ਗੁਲਾਬ ਬਾਈ ਆਉਂਦਾ ਨੀ ਯਾਰ।
ਇਹ ਤਾਂ ਉਹ ਗੱਲ ਬਣ ਗਈ ਆ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਨਹੀਂ ਸਾਡੇ ਬੱਲੀਏ।
ਸਾਡੇ ਬੱਲਿਆ ਰਕਾਨ ਬੋਲਦੇ, ਰਕਾਨ ਬੋਲਦੇ ਆ ਘਾਂਗੇ ਵਾਲਿਆ ਤੇਰੇ ਵੀ। ਆਓ ਸਾਹਮਣੇ ਆਓ ਲੱਗ ਗਿਆ ਔਲਖਾਂ ਵਾਲੇ ਨੂੰ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ
ਰੇਡਰ
ਜਾਪੇ ਫੌਜੀ ਦੀ ਟੀਮ ਦਾ ਹੈ, ਨੰਬਰ ਪਿੱਕੀ ਦੀ ਟੀਮ ਦਾ ਹੈ, ਨੰਬਰ ਕਹਿੰਦੇ ਭਾਗ ਪੈਲਸ ਵਾਲੇ ਪਿੰਦਰ ਚੀਮੇ ਦੀ ਟੀਮ ਦਾ ਹੈ।
ਵਾਹ ਭਾਈ, ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਦਾ ਮੈਚ ਨਹੀਂ ਮੇਰੇ ਵੀਰ ਬਣ ਕੇ ਗੁਰਜੰਟ ਬਾਈ, ਇਹਨੂੰ ਮਹਾ ਮੁੰਡਿਆਂ ਨੂੰ ਸਾਰਿਆਂ ਨੂੰ ਜਗ੍ਹਾ ਜਿਹਨਾਂ ਦਾ ਮੈਚ ਨਹੀਂ। ਬਹੁਤ ਧੰਨਵਾਦ ਸਾਰੀ ਸੰਗਤ ਹੈ। ਦਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਵੱਡੇ ਸਤਿਕਾਰ ਆ ਮੇਰੇ ਮਿੱਤਰੋ। ਉਧਰਲੇ ਪਾਸੇ ਕਹਿੰਦੇ ਵੀ ਮੁੰਡੇ ਸੱਤਰ ਵਾਲੇ ਮਨੋਜ ਨਾਲ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਚੱਕਰ ਵਰਗੇ, ਪਰ ਦਬੁਰਜੀ ਵਾਲਾ ਨੰਬਰ ਜੋੜਦਾ ਹੋਇਆ। ਵਾਹ ਓਏ ਨੌਜਵਾਨਾਂ।
ਉਧਰ ਜਾਬਾ ਫੌਜੀ ਛੰਨਾ ਤੇ ਵਿੱਕੀ ਸੁਪਰਾ ਕਹਿੰਦੇ ਭਾਗ ਪੈਸਾ ਪਿੰਦਰ ਚੀਮਾ ਕਹਿੰਦਾ ਵੀ ਸੋਨੀ ਫੱਕਰ ਝੰਡੇ ਦੇ ਤਿੰਨ ਜੱਫੇ 11,000 ਦੇ।
11,000 ਕਹੋ ਬਾਈ ਦਲਜੀਤ ਆਉਂਦਾ ਨੀ ਯਾਰ, ਕਹੋ ਸੋਨੀ ਦੇਖ ਤਾਰੂ ਬਾਈ ਲੱਖੀ ਆਹ ਕਬੱਡੀ ਪੈ ਗਈ ਇਧਰਲੇ ਪਾਸੇ। ਐ ਵੀ ਨੌਜਵਾਨ ਆਹ ਕਰੀ ਗੱਲ ਲੱਖੀ
ਅਵਤਾਰ ਸਿੰਘ ਜੀ ਮਾਨ ਛਿੰਦਾ ਚਰਵਾਲ ਕੈਨੇਡਾ 1000 1000, ਪਰ ਘਾਂਗੇ ਵਾਲਾ। ਹਾਏ ਓਏ ਮੇਰਾ ਰੱਬਾ, ਹਾਏ ਓਏ ਮੇਰਾ ਰੱਬਾ।
ਜਾਫੀ ਹੋ ਹੋ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਿਆਰ ਦੇ ਨਾਲ, ਪਿਆਰ ਦੇ ਨਾਲ।
ਉਹ ਤਾਂ ਐਂ ਲੱਗਦਾ ਓਏ, ਐ ਤਾਂ ਐਂ ਲੱਗਦਾ ਓਏ ਸੰਘੇੜਾਂ ਚ ਭੁਚਾਲ ਆਇਆ ਪਿਆ ਓਏ।
ਹੈਰੀ ਯੂਕੇ ਬਣਿਓ 1000 ਦਾ ਜੱਫਾ ਘਾਂਗੇ ਵਾਲੇ।
ਓਏ ਗੁਰਵਿੰਦਰਾ, ਸਾਂਭ ਲੈ ਮਾਇਆ ਦੇ ਗੱਫੇ, ਸਾਂਭ ਲੈ ਮਾਇਆ ਦੇ ਗੱਫੇ।
ਤਾਰੂ।
ਸਾਂਭੀਂ ਮਾਇਆ ਦੇ ਗੱਫੇ ਗੁਰਵਿੰਦਰਾ।
ਖੁਸ਼ ਹੈ?
ਸਾਂਭੀਂ ਮਾਇਆ ਦੇ ਗੱਫੇ।
ਕੋਈ ਨਾ, ਮੈਨੂੰ ਪਤਾ ਵੀ ਮੈਚ ਵੀ ਬੜਾ ਤਕੜਾ ਹੈ ਤੇ ਨੰਬਰਾਂ ਕੰਨੀ ਦੇਖ ਕੇ ਦਿਲ, ਦਿਲ
ਧੱਕ। ਉਹ ਇੱਕ ਗੱਲ ਹੈਗੀ ਆ ਬਈ ਯਾਰ, ਜਿਹੜੇ ਖੇਡ ਲੋ ਖੇਡੀ ਚਲੋ, ਦੂਜੇ ਕਿਉਂ ਨਹੀਂ ਪੈਂਦੇ?
ਹਾਂ, ਨਜ਼ਾਰੇ ਲਈ ਜਾਂਦਾ ਲੋਕ, ਸਵਾਦ ਆਈ ਜਾਂਦਾ।
ਦੀਪ ਦਬੁਰਜੀ ਦੇ ਲਈ ਇੱਕ ਰੇਡ ਮੇਜਰ ਰਾਏ ਕਹਿੰਦਾ ਵੀ 1000 ਦੀ ਪੈਣੀ ਹੈ। ਮੇਜਰ ਰਾਏ ਕਹਿੰਦਾ ਵੀ 1000 ਦੀ ਰੇਡ ਪੈਣੀ ਹੈ।
ਬਾਹਲੇ ਮੁੰਡੇ ਵਧੀਆ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਅੰਬਾ ਆ ਗਿਆ ਕਬੱਡੀ ਪਾਉਣ ਦੇ ਲਈ। ਕਾਂਗੇ ਦੀ ਟੀਮ ਵੱਲੋਂ ਅੱਗੇ ਨੂੰ ਵਾਧਾ ਹੋਇਆ। ਸਾਦਰ ਹਰਿਆਣੇ ਦੀ ਟੀਮ ਆ, ਚੋਟੀ ਦਾ ਮੁਕਾਬਲਾ ਹੈ। ਆਓ ਕਹਿੰਦੇ ਕੁੰਡੀਆਂ ਦੇ, ਕੁੰਡੀਆਂ ਦੇ, ਕੁੰਡੀਆਂ ਦੇ, ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ, ਕੁੰਡੀਆਂ ਦੇ ਸਿੰਗ ਫਸ ਗਏ।
ਅਵਤਾਰ ਵਾਲੋ, ਸ਼ਿੰਦਾ ਚਰਵਾਲੋ, ਅੰਬੇ ਦੀਆਂ ਤਿੰਨ 1000 ਦੀਆਂ ਪੈਣਗੀਆਂ, ਅੰਬੇ ਦੀਆਂ ਤਿੰਨ 1000 ਦੀਆਂ ਪੈਣਗੀਆਂ। ਵਾਧੂ ਬਹਿ ਜਾਓ, ਜਿਹੜੇ ਖੜੇ ਆ ਨਜ਼ਾਰਾ ਲੈ ਜਾਓ। ਉਹ ਸੰਘੇੜੇ ਵਾਲੇ ਆਉਂਦਾ ਨਜ਼ਾਰਾ।
ਆਓ ਕਬੱਡੀ ਕਹਿੰਦੇ ਸੁਖਮਨ ਨੇ ਪਾਉਂਦੀ ਹੈ, ਸੁਖਮਨ ਨੇ ਪਾਉਂਦੀ ਹੈ, ਮੀਰਪੁਰੀਏ ਦੇ, ਜ਼ਿਲ੍ਹੇ ਮਾਨਸਾ ਵਾਲੇ ਦੇ। ਆਓ ਕਬੱਡੀ ਪਾਉਣ ਲਈ ਵਧਿਆ ਹੋਇਆ, ਵਧਿਆ ਹੋਇਆ ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ।
ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ, ਲੋਈਆਂ। ਇੱਥੇ ਰੱਖ। ਮੈਚ ਸਿਰੇ ਦਾ, ਮੈਚ ਸਿਰੇ ਦਾ।
ਭਾਈ, ਇੱਕ ਬੇਨਤੀ ਹੈ, ਥੋੜਾ ਜਿਹਾ ਡਿਸਪਲਿਨ ਬਣਾ ਕੇ ਰੱਖੋ, ਮੇਰੇ ਭਰਾਵਾਂ ਨੂੰ ਬੇਨਤੀ ਹੈ। ਮੈਨੂੰ ਪਤਾ ਵੀ ਤੁਸੀਂ ਕਬੱਡੀ ਦਾ ਜਿਹੜਾ, ਹਾਂ, ਥੋੜਾ ਜਿਹਾ ਬਹੁਤ ਜ਼ਿਆਦਾ ਮੈਚ ਬੜਾ ਤਕੜਾ ਹੈਗਾ, ਪਰ ਥੋੜਾ ਜਿਹਾ ਆਪਾਂ ਮਾਹੌਲ ਬਣਾਈ ਰੱਖੀਏ ਵਧੀਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਜਿੱਤ ਗਈ ਕਾਂਗਾ। ਅੱਛਾ, ਠੀਕ ਹੈ ਜੀ, ਠੀਕ ਹੈ। ਇਹ ਕੋਈ ਗੱਲ ਨਹੀਂ ਭਾਈ, ਫਿਰ ਮੈਂ ਸਕੋਰਾਂ ਦੇ ਹਿਸਾਬ ਨਾਲ ਹੀ ਬੋਲਣਾ ਹੈ। ਭਾਈ ਅੰਬੇ ਭਾਈ, ਦਲੀਪ ਭਾਈ, ਮੈਚ ਮੁੱਕ ਗਿਆ, ਹੋਲਡ ਵਾਲੇ ਤੇ ਫੈਸਲਾ, ਖੜ ਜਾਓ ਭਰਾ ਬਣ ਕੇ ਯਾਰ। ਦੇਖ ਭਾਈ, ਮੈਥੋਂ ਰੈਫਰੀ ਨੇ ਬੁਲਾਤਾ ਨਾ ਕਿ ਮੈਂ ਬੋਲਦਾ ਆ, ਮਾਇਆ ਲੈ ਜਾਓ ਦੀਪ ਦੀ।
ਜਿਹੜਾ ਨੰਬਰ ਹੋਲਡ ਸੀਗਾ ਸੈਂਟਰ ਲਾਈਨ ਤੇ, ਉਹ ਕਾਂਗੇ ਦੀ ਟੀਮ ਨੂੰ ਦੇ ਦਿੱਤਾ ਗਿਆ। ਕਾਂਗੇ ਦੀ ਟੀਮ ਪਿਛਲੇ ਮੈਚ ਦੇ ਵਿੱਚੋਂ ਜੇਤੂ ਟੀਮ ਰਹੀ ਹੈ, ਕਾਂਗੇ ਦੀ ਟੀਮ ਜਿਹੜੀ ਜੇਤੂ ਰਹੀ ਹੈ।